ਜਿਹੜਾ ਇਹ ਦੋ ਦਿਨਾਂ ਦਾ ਸਪੈਸ਼ਲ ਇਜਲਾਸ ਸੱਦਿਆ ਗਿਆ ਵਾ, ਇਹਦੀ ਜੋ ਕਾਰਗੁਜ਼ਾਰੀ ਵੇਖੀ ਗਈ ਹੈ, ਜੋ ਉੱਥੇ ਹੋਇਆ ਵਾ, ਕੰਮਕਾਜ ਹੋਇਆ ਵਾ, ਉਹ ਤਿੰਨ ਚਾਰ ਚੀਜ਼ਾਂ ਬੜੀਆਂ ਕਲੀਅਰ ਦਰਸਾਉਂਦਾ ਵਾ। ਪਹਿਲੀ ਗੱਲ ਤੇ ਇਹ ਕਿ ਜਦੋਂ ਪਾਰਟੀਆਂ ਵਿਰੋਧੀ ਧਿਰ ਦੇ ਵਿੱਚ ਹੁੰਦੀਆਂ ਤੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੀਆਂ। ਜਦੋਂ ਆਮ ਆਦਮੀ ਪਾਰਟੀ ਵੀ ਵਿਰੋਧੀ ਧਿਰ ਸੀ, ਮੈਂ ਵੀ ਉਹਦਾ ਹਿੱਸਾ ਸੀ, ਅਸੀਂ ਕਹਿੰਦੇ ਹੁੰਦੇ ਸੀ ਵੀ ਇਹ ਸੈਸ਼ਨ ਇੰਨੇ ਛੋਟੇ ਕਿਉਂ ਸੱਦੇ ਜਾਂਦੇ ਆ। ਤੁਹਾਡੇ ਚੋਂ ਕਈਆਂ ਨੂੰ ਪਤਾ ਹੋਊਗਾ ਕਿ ਘੱਟੋ ਘੱਟ ਵੀ ਮੇਰੇ ਖਿਆਲ ਤਰਵੰਜਾ ਜਾਂ ਸਤਵੰਜਾ ਦਿਨ ਦਾ ਸੈਸ਼ਨ ਜਿਹੜਾ ਵਾ, ਉਹ ਚਾਲੀ ਦਿਨ ਦਾ ਸੈਸ਼ਨ ਜਿਹੜਾ ਸੱਦਣਾ ਲਾਜ਼ਮੀ ਆ। ਅਸੀਂ ਉਦੋਂ ਕਹਿੰਦੇ ਹੁੰਦੇ ਸੀ ਵੀ ਆਪਾਂ ਸਿਰਫ ਚਾਲੀ ਨਹੀਂ, ਸੌ ਸੌ ਦਿਨ ਦਾ ਸੈਸ਼ਨ ਹੋਣਾ ਚਾਹੀਦਾ, ਜਿੱਥੇ ਹਰ ਹਲਕੇ ਦੇ ਮਸਲੇ ਜਿਹੜੇ ਨੇ ਉਹ ਵਿਚਾਰੇ ਜਾਣ। ਔਰ ਹੁਣ ਜਦੋਂ ਉਹੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਮੈਂ ਤੇ ਖੈਰ ਹੁਣ ਆਮ ਆਦਮੀ ਪਾਰਟੀ ਦਾ ਹਿੱਸਾ ਨਹੀਂ, ਹੁਣ ਵੇਖ ਲਓ ਇਹਨਾਂ ਵੀ ਉਹੀ ਖੇਡ ਉਡਾਈ ਜਿਹੜੀ ਪਿਛਲੀਆਂ ਸਰਕਾਰਾਂ ਉਡਾਉਂਦੀਆਂ ਸੀ, ਇੱਕ ਇੱਕ ਦੋ ਦੋ ਦਿਨ ਦੇ ਸੈਸ਼ਨ। ਔਰ ਇਸ ਸਰਕਾਰ ਨੇ ਤੇ ਵਿੰਟਰ ਸੈਸ਼ਨ ਕੀਤਾ ਹੀ ਨਹੀਂ, ਜੋ ਮੇਰੇ ਖਿਆਲ ਅੱਗੇ ਕਦੀ ਨਹੀਂ ਹੋਇਆ। ਭਾਵੇਂ ਉਹ ਅਗਲੀਆਂ ਸਰਕਾਰਾਂ, ਪਹਿਲੀਆਂ ਸਰਕਾਰਾਂ ਜਿਹੜੀਆਂ ਸੀ, ਉਹ ਵਿੰਟਰ ਸੈਸ਼ਨ ਭਾਵੇਂ ਦੋ ਤਿੰਨ ਦਿਨ ਦਾ ਹੀ ਕਰਦੀਆਂ ਸੀ, ਪਰ ਕਰਦੀਆਂ ਜ਼ਰੂਰ ਸੀ। ਇਹਨਾਂ ਨੇ ਵਿੰਟਰ ਸੈਸ਼ਨ ਹੀ ਨਹੀਂ ਕੀਤਾ, ਇੱਕ ਬਿਲਕੁਲ ਫਾਰਮੈਲਿਟੀ ਕਰਕੇ ਟਾਈਮ ਜਿਹੜਾ ਵਾ ਉਹ ਨਿਭਾਤਾ ਵਾ। ਔਰ ਹੋਰ ਤੇ ਹੋਰ ਇੱਕ ਨਵਾਂ ਸੈਸ਼ਨ, ਇੱਕ ਜਿਹੜੀ ਰਵਾਇਤ ਚੱਲ ਪਈ ਆ ਵੀ ਸੈਸ਼ਨ ਨੂੰ ਤੁਸੀਂ ਪ੍ਰੋਰੋਗ ਹੀ ਨਾ ਕਰੋ, ਖਤਮ ਹੀ ਨਾ ਕਰੋ, ਤਾਂ ਕਿ ਅਗਲਾ ਸੈਸ਼ਨ ਜਿਹੜਾ ਵਾ ਉਹਦੀ ਇੱਕ ਪ੍ਰੋਸੀਜਰ ਫੋਲੋ ਕਰਨਾ ਪੈਂਦਾ, ਇੱਕ ਸਪੀਚ ਲਿਖਣੀ ਪੈਂਦੀ ਆ ਜੋ ਲਿਖ ਕੇ ਤੁਸੀਂ ਰਾਜਪਾਲ ਨੂੰ ਦਿੰਦੇ ਜੇ। ਰਾਜਪਾਲ ਦਾ ਭਾਸ਼ਣ ਜਿਹੜਾ ਬੇਸਿਕਲੀ ਸਰਕਾਰ ਦੀਆਂ ਪ੍ਰਾਪਤੀਆਂ ਹੁੰਦੀਆਂ, ਸ਼ਾਇਦ ਜਾਂ ਤੇ ਪ੍ਰਾਪਤੀਆਂ ਹੈ ਕੋਈ ਨਹੀਂ, ਜਾਂ ਉਹ ਮਿਹਨਤ ਨਹੀਂ ਕਰਨਾ ਚਾਹੁੰਦੇ ਵੀ ਆਪਣੀਆਂ ਪ੍ਰਾਪਤੀਆਂ ਗਿਣਾਈਏ, ਕਿਉਂਕਿ ਜੇ ਪ੍ਰਾਪਤੀਆਂ ਗਿਣਾਓਗੇ ਤੇ ਫਿਰ ਵਿਰੋਧੀ ਧਿਰ ਜਿਹੜੇ ਨੇ ਉਹ ਤੁਹਾਡੀਆਂ ਤੁਹਾਡੀਆਂ ਜਿਹੜੀਆਂ ਕਮਜ਼ੋਰੀਆਂ ਵਾ ਉਹ ਵੀ ਗਿਣਾਉਣਗੇ। ਸੋ ਇਹਦੇ 'ਚ ਰਾਜਪਾਲ ਦਾ ਭਾਸ਼ਣ ਹੀ ਨਹੀਂ ਹੋਇਆ, ਜਿਵੇਂ ਵਿਰੋਧੀ ਧਿਰ ਦੇ ਨੇਤਾ ਨੇ ਵੀ ਕਿਹਾ ਵਾ। ਸੋ ਇਹ ਬਹੁਤ ਇੱਕ ਮਾੜੀ ਰਵਾਇਤ ਜਿਹੜੀ ਆ ਉਹ ਚੱਲ ਰਹੀ ਆ। ਮਾਈਨਿੰਗ ਬਾਰੇ ਪਿਛਲੀਆਂ ਲਗਾਤਾਰ ਦੋ ਸਰਕਾਰਾਂ ਕਹਿੰਦੀਆਂ ਰਹੀਆਂ ਜੀ ਵੀ ਮਾਈਨਿੰਗ ਜਿਹੜੀ ਆ ਇਹ ਅਸੀਂ ਸਾਨੂੰ ਆ ਲੈਣ ਦਿਓ ਤਾਂ ਅਸੀਂ ਮਾਈਨਿੰਗ ਬੰਦ ਕਰਾਵਾਂਗੇ। ਹੁਣ ਰੋਜ਼ ਖਬਰਾਂ ਛਪ ਰਹੀਆਂ ਵਾ, ਰੋਪੜ ਤੋਂ ਖਬਰਾਂ ਛਪ ਰਹੀਆਂ, ਡੇਰਾਬੱਸੀ ਤੋਂ ਖਬਰਾਂ ਛਪ ਰਹੀਆਂ, ਪਠਾਨਕੋਟ ਤੋਂ, ਹਰ ਥਾਂ ਤੋਂ ਖਬਰਾਂ ਛਪ ਰਹੀਆਂ ਵਾ ਵੀ ਕਿਵੇਂ ਤੜਾਤੜ ਮਾਈਨਿੰਗ ਹੋ ਰਹੀ ਹੈ। ਅੱਜ ਕੁਝ ਸੱਜਣ ਮੈਨੂੰ ਹੁਸ਼ਿਆਰਪੁਰ ਤੋਂ ਮਿਲਣ ਆਏ ਤੇ ਮੈਂ ਪੁੱਛਿਆ ਵੀ ਉੱਥੋਂ ਦੇ ਕੀ ਹਾਲਾਤ ਨੇ। ਉਹ ਆਂਦਾ ਜੀ ਵੱਧ ਚੜ੍ਹ ਕੇ ਜਿਹੜੇ ਉੱਥੋਂ ਦੇ ਐਮ ਐਲ ਏ ਆ ਉਹ ਮਾਈਨਿੰਗ ਦੇ ਆਪਣੇ ਟਿੱਪਰ ਖਰੀਦ ਲਏ ਉਹਨਾਂ ਨੇ, ਔਰ ਮਾਈਨਿੰਗ ਜਿਹੜੀ ਆ ਵੱਧ ਚੜ੍ਹ ਕੇ ਹੋ ਰਹੀ ਹੈ। ਇਸ ਸੈਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਆਪਣੀ ਸਰਕਾਰ ਦੀ ਆਲੋਚਨਾ ਕੀਤੀ। ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਉਹਨਾਂ ਦੀ ਆਪਣੀ ਪਾਰਟੀ 'ਚ ਕੋਈ ਸੁਣਵਾਈ ਨਹੀਂ। ਉਹਨਾਂ ਨੇ ਵਿਧਾਨ ਸਭਾ ਚੁਣੀ ਜਿੱਥੇ ਉਹ ਸਰਕਾਰ ਦੀ ਆਲੋਚਨਾ ਕਰ ਸਕਣ। ਜੇ ਆਪਣੇ ਉਹਨਾਂ ਦੀ ਪਾਰਟੀ ਦੇ ਵਿੱਚ ਉਹਨਾਂ ਦੀ ਸੁਣਵਾਈ ਹੋਵੇ ਤੇ ਸ਼ਾਇਦ ਉੱਥੇ ਆਪਣੀ ਗੱਲ ਕਹਿ ਦੇਣ, ਲੇਕਿਨ ਉਹਨਾਂ ਨੂੰ ਸੈਸ਼ਨ ਦੇ ਵਿੱਚ ਆਪਣੀ ਗੱਲ ਕਹਿਣੀ ਪਈ। ਅਮਨ ਅਰੋੜਾ ਨੇ ਬੜੇ ਬੜੇ ਵਾਅਦੇ ਕੀਤੇ ਜਦੋਂ ਕੱਲ੍ਹ ਮੁੱਖ ਮੰਤਰੀ ਨਹੀਂ ਸਨ ਤੇ ਅਮਨ ਅਰੋੜਾ ਕਮਾਂਡ ਦੇ ਵਿੱਚ ਸਨ। ਉਹਨਾਂ ਕਿਹਾ ਜੀ ਅਸੀਂ ਭ੍ਰਿਸ਼ਟਾਚਾਰ ਨਾ ਹੋਣ ਦਿੱਤੀ ਆ, ਨਾ ਹੋਣ ਦੇਵਾਂਗੇ, ਬਹੁਤ ਕਾਰਵਾਈ ਕਰਾਂਗੇ, ਜਿਹੜੇ ਅਫਸਰ ਭ੍ਰਿਸ਼ਟਾਚਾਰ ਕਰਦੇ ਆ ਜਾਂ ਗੱਲ ਨਹੀਂ ਸੁਣਦੇ ਉਹਨਾਂ ਦੀ ਤਨਖਾਹ ਖਤਮ ਕਰਕੇ, ਉਹਨਾਂ ਨੂੰ ਰਿਟਾਇਰ ਕਰਕੇ ਅਸੀਂ ਉਹਨਾਂ ਦੀ ਪੈਨਸ਼ਨ ਤੱਕ ਉਹਨਾਂ ਨੂੰ ਪਹੁੰਚਾ ਦਿਆਂਗੇ। ਲੇਕਿਨ ਇਹ ਸਿਰਫ ਗੱਲਾਂ ਵਾ। ਉਹੀ ਅਮਨ ਅਰੋੜਾ ਵਾ ਜਿਹੜਾ ਕਹਿੰਦਾ ਹੁੰਦਾ ਸੀ ਕਨਫਲਿਕਟ ਆਫ ਇੰਟਰਸਟ ਬਿੱਲ ਲੈ ਕੇ ਆਵਾਂਗੇ। ਹੁਣ ਕਿਉਂ ਨਹੀਂ ਲੈ ਕੇ ਆਉਂਦੇ? ਕਿਉਂਕਿ ਹੁਣ ਤੁਹਾਡੇ ਤੇ ਲਾਗੂ ਹੋਣਾ ਵਾ। ਸੋ ਲੋੜ ਹੈ ਸਿਸਟਮਸ ਨੂੰ ਚਲਾਉਣ ਦੀ। ਸਰਕਾਰ ਕੋਲ ਵਾਕਈ, ਜਿਵੇਂ ਸਾਡੇ ਕੁਝ ਕਾਲਰਸ ਨੇ ਕਿਹਾ, ਡੇਢ ਸਾਲ ਹੈ। ਜੇ ਤੇ ਸਰਕਾਰ ਮੁੱਢੋਂ ਸ਼ੁਰੂ ਹੋ ਕੇ ਡੇਢ ਸਾਲ ਦੇ ਵਿੱਚ ਆਪਣੀ ਕਾਰਗੁਜ਼ਾਰੀ ਜਿਹੜੀ ਆ ਉਹ ਸਹੀ ਕਰੂਗੀ, ਦਰੁਸਤ ਕਰੂਗੀ, ਤਾਂ ਫਿਰ ਤੇ ਇਹ ਵਾਪਸ ਆਉਣਗੇ, ਨਹੀਂ ਤੇ ਜਿਵੇਂ ਪੁਰਾਣੀਆਂ ਸਰਕਾਰਾਂ ਗਈਆਂ ਇਹ ਵੀ ਸਰਕਾਰ ਜਾਊਗੀ। ਪਰ ਉਹਦੇ 'ਚ ਇੱਕ ਡਰ ਹੋਰ ਵੀ ਆ ਵੀ ਆਊ ਕੌਣ, ਕੌਣ ਆ ਜਿਹੜੇ ਵਾਕਈ ਲੋਕਾਂ ਦੇ ਮਸਲੇ ਹੱਲ ਕਰ ਕਰ ਸਕਦੇ ਆ। ਇਹ ਇੱਕ ਬਹੁਤ ਵੱਡਾ ਸਵਾਲ ਆ, ਬਹੁਤ ਵੱਡੀ ਪੰਜਾਬ ਵਾਸਤੇ, ਸਾਡੇ ਸਾਰਿਆਂ ਵਾਸਤੇ ਇੱਕ ਤਰਾਸਦੀ ਆ।